ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਿਸਾਨ ਵੀਰੋ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ 2 ਤੋਕੜਾ ਗੱਭਣਾਂ ਵਾ ਤੇ 2 ਸੂਈਆਂ ਵਾ ਬਿਨਾਂ ਬੱਚੇ ਤੋਂ ਵਾ। ਤੇ ਬਾਕੀ ਇਹ ਆ ਵੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਫੇਰ ਹੀ ਆਪਣੇ ਪਸ਼ੂ ਖਰੀਦੋ ਜੀ। ਜ਼ਿਆਦਾ ਦੁੱਧ ਵਾਲੀ ਆ, ਥੋੜੇ ਦੁੱਧ ਵਾਲੀ ਆ, ਇੱਥੇ ਵੇਖ ਚਾਖ ਕੇ ਲੈ ਜਾਓ ਜੋ ਵੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਬਾਬਾ ਬੁੱਢਾ ਸਾਹਿਬ ਦੀ, ਤੁਹਾਡੇ ਵੀਰਾਂ ਭਰਾਵਾਂ ਦਾ ਸਾਥ ਹੈ ਨਾਲ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
8569 ਤੇ 14511।
ਠੀਕ ਹੈ ਜੀ।
ਹਾਂਜੀ।
ਤੇ ਕਿਹੜੀ ਤੋਂ ਸ਼ੁਰੂ ਕਰ ਲਈਏ ਪਹਿਲਾਂ ਫਿਰ?
ਜਿਹੜੀ ਮਰਜ਼ੀ ਭਾਜੀ ਸ਼ੁਰੂ ਕਰ ਲਈਏ, ਇੱਕੋ ਹੱਥ ਜੋੜ ਕੇ ਬੇਨਤੀ ਹੈ, ਗੱਭਣ ਆਪਣੀ ਇੱਥੋਂ ਚੈੱਕ ਕਰਾ ਲੇ, ਜਿਹੜੀ ਸੂਈ ਆ ਉਹ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਕਿਉਂਕਿ ਮਾਲ ਬਾਹਰੋਂ ਆਇਆ, ਸਾਡਾ ਆਪ ਦਾ ਤੇ ਹੈ ਨਹੀਂ ਆ।
ਹਾਂਜੀ ਹਾਂਜੀ
ਤਾਂ ਐ ਤਸੱਲੀ ਕੋ ਮੇਰਾ ਵੀਰ ਭਰਾ ਕਰ ਲੇ,
ਹਾਂਜੀ ਹਾਂਜੀ। ਇਹ ਆ ਵੀ ਇੱਥੋਂ ਹੀ ਆਪਣਾ ਜੋ ਵਾ, ਮਹਿੰਗੀ ਆ ਸਸਤੀ ਆ, ਇੱਥੋਂ ਹੀ ਵੇਖ ਲਏ ਹਨਾ।
ਇੱਥੋਂ ਹੀ ਕਰ ਲੇ। ਹਾਂਜੀ ਹਾਂਜੀ ਭਾਜੀ,
ਤੇ ਪਹਿਲਾਂ ਫਿਰ ਇੱਥੋਂ ਹੀ ਕਰ ਲਈਏ ਸ਼ੁਰੂਆਤ, ਇੱਥੋਂ ਕਰ ਲਓ ਫਿਰ।
ਇੱਥੋਂ ਕਰ ਲਈਏ ਭਾਜੀ। ਭਾਜੀ 6 ਕਿਲੋ ਦੁੱਧ ਆ ਦੇਖੋ ਦੁੱਧ।
ਠੀਕ ਹੈ ਜੀ।
ਮੇਰੇ ਕੋਲ ਨਾ ਤੂੜੀ ਅੱਜ ਲੈਣ ਚੱਲਿਆ, ਮੇਰੀ ਤੂੜੀ ਗਲੀ ਗੁਲੀ ਉਹ ਵੀ ਮੁੱਕ ਗਈ ਹੈ।
ਤੂੜੀ ਇਹੋ ਜਿਹੀ ਪੈਂਦੀ ਹੈ ਇੱਥੇ, ਕਾਲੀ ਰੰਗ ਦੀ ਤੂੜੀ
ਤੇ ਜੇ ਬਣ ਗਈ ਗੱਲ ਤਾਂ ਅੱਜ ਲਿਆਉਂਦੇ ਤੂੜੀ, ਤੇ ਪੱਠੇ ਤੇ ਨਹੀਂ ਆਪਣੇ। ਪੂਰੀ ਉੱਚੀ ਲੰਮੀ ਭਾਜੀ ਵੈੜ ਆ, ਥਣ ਗੁੱਲ ਵਧੀਆ ਵਾ, ਡੱਬਾ ਰੰਗ ਆ, ਰਾਜੀ ਆ,
ਆ। ਥਾਣੇ ਤੇ ਦੇਖ ਸਕਦੇ ਹੋ, ਤਰ੍ਹਾਂ ਥੋੜਾ ਸਾਡੇ ਤੋਂ ਡਰਦੀ ਆ।
ਠੰਡੀ ਧੀਰੀ ਏਦਾਂ ਭਾਜੀ।
ਚਾਰੇ ਥਾਣੇ ਵੱਖਰੇ ਵੱਖਰੇ ਲੱਗੇ ਨੇ। ਤੇ ਦੁੱਧ ਇਹਦੇ ਕੋਲ ਹੈਗਾ 6 ਕਿਲੋ।
6 ਕਿਲੋ ਦੁੱਧ ਭਾਜੀ, ਕੋ ਭਾਵੇਂ 2 ਕਿਲੋ ਸਮਝ ਕੇ ਲੈ ਜੇ, ਕਿਲੋ ਸਮਝ ਕੇ ਲੈ ਜੇ, ਰਾਜੀ ਖੁਸ਼ੀ ਦਾ ਫੋਨ ਕਰੇ, ਲਾਮਾ ਨਾ ਕੋ ਦਵੇ ਸਾਨੂੰ ਮੇਰਾ ਭਰਾ।
ਤੇ ਮੁੱਲ ਇਹਦਾ? ਠੀਕ ਹੈ ਜੀ।
ਹਾਂਜੀ,
ਕਿੰਨੇ ਦੇ ਫਿਰ ਕਰ ਦਈਏ?
ਮੁਫਤ ਵਾਲਾ ਭਾ ਆਪਾਂ ਨੂੰ ਭੂਆ ਦੇ ਮੁੰਡੇ ਦਾ ਵਿਆਹ, ਮਾਲ ਦੇਣਾ ਆਪਾਂ ਵੀ।
ਅੱਛਾ,
14 ਦੀ ਦੇ ਦਈਏ,
12,000 ਦੀ ਦੇ ਦਿਓ।
ਹੁੰਦਾ ਧੱਕਾ ਜੇ, ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜਾਣ ਦੋ 12,000 ਦੀ। ਤੇ ਹੁਣ ਇੱਕ ਆ ਗਈ ਨਿੱਕੀ ਜੀ, ਆ ਗਈ ਜੀ ਇੱਕ।
ਭਾਜੀ ਜਰਸੀ ਪਿਓਰ ਲੱਭਦੀ ਨਹੀਂ ਆ, ਤੇ ਪਿਓਰ ਜਰਸੀ ਤੇ ਵੇਖੋ ਦੋਂਦੀ ਪਿਓਰ,
ਅੱਛਾ ਠੀਕ ਆ। ਦੋ ਦੰਦ, ਪਿਓਰ ਦੋ ਦੰਦ।
ਪਿਓਰ ਦੋ ਦੰਦ ਦੋਂਦੀ।
ਥੋੜਾ ਜਿਹਾ ਚਲੋ ਕਰਦੀ ਮੂੰਹ ਫੜਾਉਣ ਤੋਂ, ਫਿਰ ਭਾਵੇਂ ਕੋਈ ਵੀਰ ਆਪਣੇ ਵੇਖ ਲੇ।
ਥੋੜਾ ਏਡਾ ਵੱਡਾ ਕੱਦ ਨਹੀਂ ਹੈਗਾ, ਰੱਸੀ ਰੁੱਸੀ ਚੱਲ।
ਕੱਦ ਇਹਦਾ ਮੀਡੀਅਮ ਆ, ਛੋਟਾ ਕੱਦ ਆ। ਇਹ ਆ ਵੀ ਉਮਰ ਵੀ ਚਲੋ ਅਜੇ ਹਿਸਾਬ ਦੀ ਆ,
ਅਜੇ ਦੋ ਦੰਦ ਆ,
ਗੱਭਣ ਆ ਜੇ। ਚਲੋ
6 ਮਹੀਨੇ ਦੀ ਗੱਭਣ ਜੇ, ਝੋਲੀ ਵੇਖ ਲਓ ਵੱਛੀ ਪਾ ਗਈ ਜੇ।
ਲੈ ਜਾ ਕਰੇ ਫਿਰ ਉਹਨੂੰ ਵੀ ਤੋਰ ਦੋ ਥੋੜੀ ਜਿਹੀ।
ਐ ਹੁਣ ਤੋਦੀ
ਹਾਂਜੀ ਤੋਰ ਦੋ, ਉਧਰ ਨੂੰ ਤੋਰ ਦੋ। ਉਤਰਾਂ ਰਾਜੀ ਆ, ਥੱਲੇ ਝੋਲੀ ਵੀ ਚੰਗੀ ਦਿਖਣ ਦੀ ਆ। ਲੈ ਜਾ,
ਅਜੇ ਭਾਜੀ 6 ਮਹੀਨਿਆਂ ਦੀ, ਤੇ ਝੋਲੀ ਕਿੰਨੀ ਬਣਾ ਗਈ ਜੇ।
ਤਿਆਰ ਚੰਗੀ ਹੋਊਗੀ।
ਹਾਂਜੀ,
ਬਾਕੀ ਕੱਦ ਤੇ ਹਲੇ ਚਲੋ ਇਹਨੇ ਕਰ ਜਾਣਾ ਵਾ ਹੋਰ।
ਕੱਦ ਮੁੱਠ ਘੋਰ ਕੱਦ ਕਰਦੀ ਜੀ।
ਆਹ ਦੇਖ ਸਕਦੇ ਝੋਲੀ ਥੱਲੇ, ਤੇ ਥਣ ਵੀ ਚੰਗਾ ਕੱਢ ਜਾਣਾ ਇਹਨੇ। ਆਹ ਦੇਖ ਸਕਦੇ ਜੀ।
ਥਣ ਥੁਣ ਭਾਜੀ ਬਹੁਤ ਚੰਗਾ ਕੱਢੂਗੀ,
ਤੇ ਦੁੱਧ ਵੀ ਪਹਿਲੇ ਸੂਏ ਇਹਨੇ ਚੰਗਾ ਭਰੀ ਜਾਣਾ ਚਲੋ ਹਨਾ।
ਐ ਵਧੀਆ ਦੁੱਧ ਭਰੀ ਜਾਣਾ।
ਤੇ ਇਹਦਾ ਮੁੱਲ ਫਿਰ
ਮੈਂ ਨਾ ਬੱਚਾ ਲੱਭਦਾ ਹੀ ਨਹੀਂ, ਪੰਜੀ ਤਾਂ ਨਾ ਦਈਏ,
ਕਰ ਦਈਏ ਥੋੜਾ ਬਹੁਤਾ ਮਾਨ,
ਜਿੰਨਾ ਤੁਸੀਂ ਕਹੋ।
ਆਪ ਹੀ ਕਰ ਦੋਗੇ?
ਤਿੰਨ ਛੱਡ ਦਈਏ, ਤੁਸੀਂ ਦੱਸੋ ਹੁਣ।
22,000 ਦੀ ਵੀਰੇ, 20,000 ਦੀ ਦੇ ਦੋਗੇ?
ਦੇ ਦਾਂਗੇ ਭਾਜੀ।
ਠੀਕ ਆ। ਤੇ
ਉਹ ਇਹ ਕਹਿਣ ਦੀਆਂ ਗੱਲਾਂ ਨਹੀਂ, ਕੋਈ ਦੋ ਦੰਦ ਵੇਖ ਕੇ ਲੈ ਕੇ ਜਾਵੇ, ਥਣ ਚ ਬਹਾਨਾ ਵੇਖ ਕੇ ਲੈ ਕੇ ਜਾਵੇ, ਇੱਥੇ ਚੈੱਕ ਕਰਾ ਲੇ, ਭਾਵੇਂ ਗੱਡੀ ਤੋਂ ਉੱਤਰਦਿਆਂ ਚੈੱਕ ਕਰਾ ਲੇ।
ਠੀਕ ਹੈ ਜੀ। ਇਹ ਆ ਵੀ ਅੰਸਰ ਵੱਛੀ ਨਾਲੋਂ ਇਹ ਆ ਵੀ ਗੱਭਣ ਆ ਤੇ ਇਹਨੇ ਗਾਂ ਪਤਾ ਆ ਵੀ ਇਹਨੇ ਸੂ ਪੈਣਾ, ਤੇ ਚੜ੍ਹਦੀਆਂ ਗਰਮੀਆਂ ਨੇ ਇਹਨੇ ਸੂ ਪੈਣਾ ਵਾ, ਸਾਰੀਆਂ ਗਰਮੀਆਂ ਨਾਲੇ ਦੁੱਧ ਦੇਈ ਜਾਣਾ।
ਹਾਂਜੀ ਭਾਜੀ, ਸਾਰੀਆਂ ਗੱਲਾਂ ਪੂਰੀਆਂ ਭਾਜੀ ਇਹਦੇ ਵਿੱਚ। ਹਾਂਜੀ, ਫੇਸ ਕੁਆਲਿਟੀ ਵੇਖ ਲਓ, ਤੁਹਾਨੂੰ ਨਹੀਂ ਵੇਖੋ ਜੀ।
ਤੇ ਹੁਣ ਆਹ ਜਿਹੜੀ ਗਾਂ ਜੇ,
ਭਾਜੀ ਇਹਦਾ ਦੁੱਧ 10 ਕਿਲੋ ਆ, ਥੋੜੀ ਲਿੱਸੀ ਆ ਗਾਂ।
ਅੱਛਾ ਜੀ, ਲਿੱਸੀ ਆ ਨਾ, ਸਾਂਭੀ ਨਹੀਂ ਆ।
ਹਾਂਜੀ, ਪੱਠੇ ਤੂੜੀ ਵੀ ਨਹੀਂ ਪਈ ਇਹਨੂੰ।
ਥਣ ਦੇ ਦੇਖ ਸਕਦੇ ਜੀ ਇੱਕ ਵਾਰੀ। ਜਿਹੜਾ ਇਸ ਤਰ੍ਹਾਂ ਦਾ ਪਸ਼ੂ ਹੁੰਦਾ ਵਾ, ਇੱਕ ਤੇ ਚਲੋ ਬੰਦਾ ਦੁੱਧ ਪੀ ਲੈਂਦਾ ਵਾ ਤੇ ਸੇਵਾ ਦੇ ਨਾਲ ਚਲੋ ਫਿਰ ਰਾਜੀ ਵੀ ਹੋ ਜਾਂਦੀਆਂ।
ਹਾਂਜੀ ਭਾਜੀ,
ਸਾਂਭ ਕਈ ਵੀਰ ਕਰਦੇ ਨਹੀਂ ਆ ਤੇ ਉਹਦੇ ਕਰਕੇ ਫਿਰ ਲਿੱਸੀਆਂ ਹੋ ਜਾਂਦੀਆਂ ਗਾਵਾਂ।
ਦੰਦ ਦੁੰਦ ਭਾਜੀ ਇਹਦੇ ਪੂਰੇ ਕਾਇਮ ਹੈ, ਥੋੜੀ ਲਿੱਸੀ ਆ, ਦੁੱਧ 10 ਕਿਲੋ ਆ।
ਠੀਕ ਹੈ ਜੀ। ਹੈਗਾ ਦੁੱਧ ਤੇਰਾ 10 ਲੀਟਰ ਦੇ ਵਿੱਚ।
10 ਕਿਲੋ ਦੁੱਧ ਭਾਜੀ ਸਾਡੇ ਘਰੋਂ ਕੋਈ 4 ਡੰਗ ਚੋਲੇ, 5 ਡੋਲੇ, ਅਗਲੇ ਦੇ ਘਰ ਦੀ ਕਿਲੋ ਦੀ ਵੀ ਨਹੀਂ ਗਰੰਟੀ ਹੈਗੀ।
ਤੇ ਮੁੱਲ ਫਿਰ
ਮੁੱਲ ਨਿੱਕਾ ਜਿਹਾ ਹੀ, ਬਿਲਕੁਲ ਨਿੱਕਾ ਜਿਹਾ, 17 ਦੀ।
ਕਿੰਨਾ ਕੁ? 17,000 ਦੀ, 15,000 ਦੀ ਜਾਣ ਦੋਗੇ?
ਤੁਸੀਂ ਦੱਸੋ, ਹੁੰਦਾ ਧੱਕਾ ਚਲੋ ਜਾਣ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆਹ ਜਿਹੜੀ ਜੇ,
ਭਾਜੀ, 3 ਮਹੀਨੇ ਦੀ ਗੱਭਣ ਜੀ, 8 ਕਿਲੋ ਦੁੱਧ ਜੀ।
ਅੱਛਾ, 3 ਮਹੀਨੇ ਦੀ ਗੱਭਣ ਤੇ 8 ਕਿੱਲੋ ਦੁੱਧ ਆ।
ਹਾਂਜੀ,
ਤੋਰ ਦੋ ਫਿਰ ਇਹਨੂੰ। ਹੈਗੀ ਆ ਵੀ ਜਰਸੀ ਕ੍ਰੋਸ ਆ ਉਤਰਾ।
ਇਹ ਵੀ ਜਰਸੀ ਕਰੋ ਭਾਜੀ, ਸਿੰਪਲ ਬੜਾ ਹੁੰਦਾ, 47 ਰੁਪਏ ਦੁੱਧ ਲੱਗਦਾ ਜੀ।
ਆ ਜਾ ਲੈ ਆਓ ਜੀ। ਬਾਕੀ ਇਹ ਆ ਵੀ ਦੁੱਧ ਇਹਦਾ ਵੀ ਮੱਝਾਂ ਵਰਗਾ।
ਮੈਂ ਭਾਈ 47 ਰੁਪਏ ਦੁੱਧ ਲੱਗਦਾ, ਮੱਝਾਂ ਵਰਗਾ ਦੁੱਧ ਇਹਦਾ।
ਠੀਕ ਹੈ ਜੀ। ਜਿਹਨੇ ਘਰ ਵਰਤਣ ਲਈ ਖੜਨੀ ਆ ਉਹਦੇ ਲਈ ਚੰਗੀ ਆ। ਗਾਂ ਵੀ ਸੂਣ ਵਾਲੀ ਆ ਤੇ ਹੁਣ ਵੀ ਇਹਨੇ ਦੁੱਧ ਦੇਈ ਜਾਣਾ। ਗਾਂ ਗਰਮੀਆਂ 'ਚ ਫੇਰ ਇਹਨੇ ਸੱਜਰ ਹੋ ਜਾਣਾ ਵਾ, ਤੇ ਹੁਣ ਵੀ ਇਹਨੇ ਵਧੀਆ ਸਾਰੀ ਜਾਣਾ ਤੇ ਸੱਜਰ ਵੀ ਚੰਗੇ ਦੁੱਧ ਵਾਲੀ ਆ। ਤੇ ਆਹ ਦੇਖ ਸਕਦੇ ਇੱਕ ਵਾਰੀ ਥਣ ਹਵਾਨਾ ਇਹਦਾ ਚੰਗੀ ਤਰ੍ਹਾਂ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਭਾਜੀ 30 ਦੀ ਨਾ ਦਈਏ, 30 ਦੀ ਨਾ ਦਈਏ,
ਹਾਂਜੀ, ਕਰ ਦੋ ਥੋੜਾ ਬਹੁਤਾ ਮਾਣ।
ਤੁਸੀਂ ਦੱਸਣਾ।
27 28 ਦੀ ਦੇ ਦਈਏ?
27 ਦੀ ਦੇ ਦਾਂਗੇ ਭਾਜੀ, ਜੇ ਤੁਸੀਂ 27 ਦੀ ਕਹਿਤੀ।
ਠੀਕ ਹੈ ਜੀ।
3 ਮਹੀਨੇ ਦੀ ਗੱਭਣ, 8 ਕਿਲੋ ਦੁੱਧ, ਮੇਰੇ ਘਰੋਂ ਚੈੱਕ ਕਰਾ ਲੇ, ਨਹੀਂ ਤੇ ਕੁੱਤਰ ਦੀ ਚੈੱਕ ਕਰਾ ਲੇ।
ਹਾਂਜੀ,
ਦੋ ਡੰਗ ਚੋਲੇ, ਚਾਰ ਡੰਗ ਚੋਲੇ, ਮੁਫਤ ਦਾ ਭਾਅ 27,000 ਰੁਪਏ ਦੀ ਮਾਨਤਾ ਨਾਲ ਫੁੱਲ ਕਰਾਂਗੇ।
ਠੀਕ ਹੈ ਜੀ। ਇਹ ਵੀ ਚੈੱਕ ਕਰਾ ਲੇ ਕੋਈ ਤੇ ਉਹ ਵੀ ਚੈੱਕ ਕਰ, ਜਰਸੀ ਵੀ ਕੋਈ ਜਾਂਦੇ ਉਤਰਦੇ ਚੈੱਕ ਕਰਾ ਲੇ, ਤੇ ਜਿਹੜਾ ਕੋਈ ਵੀਰ ਜਾਂਦਾ ਚੈੱਕ ਕਰਵਾ ਸਕਦਾ ਵਾ, ਉਹੀ ਕੋਈ ਵੀਰ ਆਪਣਾ ਪਸ਼ੂ ਮੰਗਾਵੇ।
ਉਹ ਜਰਸੀ ਵੀ ਚੈੱਕ ਕਰਾ ਲੇ।
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਖੜੋ।